بلاਗ ਹੋਇਆ ਸੀ ਉਹਦੀ ਸ਼ਿਕਾਇਤ ਵੀ ਹੈ ਇਸ ਦਾ ਉਹ ਜਾਂਚ ਕੀਤੀ ਜਾ ਰਹੀ ਹੈ ਉਸ ਸੰਬੰਧੀ ਤੁਹਾਡੇ ਤੁਹਾਡੇ ਵਿਭਾਗ ਵੱਲੋਂ ਵੀ ਐਕਸ਼ਨ ਲੈ ਗਿਆ ਹੈ ਹਾਂਜੀ ਉਹ ਮੇਰੇ ਵੀ ਧਿਆਨ 'ਚ ਆਇਆ ਕਿ ਜਿਹੜੇ ਇੱਕ ਸਾਡੇ ਪਲਾਂ ਵਾਲੇ ਐਸਐਮਓ ਸਾਹਿਬ ਸੀਗੇ ਔਰ ਦੋ ਮੁਲਾਜ਼ਮ ਹੋਰ ਸੀ ਜਿਹੜੇ ਉਹਨਾਂ ਦੇ ਸਪੋਰਟ ਸਟਾਫ ਦੇ ਉਹਨਾਂ ਨੂੰ ਅ ਪਹਟਾਈਛੇ ਤਾਂ ਸਸਪੈਂਡ ਕਰਕੇ ਉਹਨਾਂ ਦਾ ਹੈੱਡਕੁਆਰਟਰ ਚੰਡੀਗੜ੍ਹ ਬੁਣਾਤਾ ਅ ਸਰ ਨਾਮ ਦੱਸੋਗੇ ਪਲੀਜ਼ ਉਹਨਾਂ ਦੇ ਅ ਉਹਨਾਂ ਦਾ ਨਾਮ ਐਸਐਮਓ ਡਾਕਟਰ ਗੁਰਮੇਲ ਸਿੰਘ ਸੀਗੇ ਇੱਕ ਸ਼ੀਨੂ ਜੀ ਹੈ ਔਰ ਇੱਕ ਸਰਦਾਰਜੀਤ ਜੀ ਸਿੰਘ ਅੱਛਾ ਦੋਸ਼ ਕੀ ਲੱਗੇ ਹੈ ਜੀ ਉਹਨਾਂ 'ਤੇ ਤੇਲ ਦੇ ਵਿੱਚ ਕੋਈ ਗੱਡੀਆਂ ਜਿਹੜਾ ਤੇਲ ਸੀਗਾ ਉਹਦੇ ਵਿੱਚ ਕੁਝ ਘੋਲ ਵੜਾਈ ਹੋਈ ਹੈ। ਅੱਛਾ। ਕੁੱਲ ਕਿੰਨੀਆਂ ਗੱਡੀਆਂ? ਕੁੱਲ ਕਿੰਨੀਆਂ ਗੱਡੀਆਂ ਨੇ? ਮੈਨੂੰ ਮੈਨੂੰ ਮੈਮ ਪਤਾ ਹੀ ਨਹੀਂ ਪੜੀ ਆ। ਅੱਛਾ। ਥੈਂਕ ਯੂ। ਕੀ ਕਰਾਤ ਅੰਗਰੇਜ਼ੀ ਕਿਹਾ ਦਿੱਤੀ ਹੈ? ਮੇਰਾ ਨਾਮ ਹਰਤੇਜ ਭੁੱਲਰ ਪਿੰਡ ਕੁਦਾਈ ਆ ਆਪ ਦੀ ਪਾਰਟੀ ਦਾ ਮੈਂ ਸੀਨੀਅਰ ਆਗੂ ਬਠਿੰਡਾ ਦਿਹਾਤੀ ਦਾ ਤੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਦੀ ਸੋਚ ਨਾਲ ਅਸੀਂ ਜੁੜੇ ਹੋਏ ਆ। ਉਹ ਜਿਹੜੀ ਜ਼ੀਰੋ ਟੋਲਰੈਂਸ ਨੀਤੀ ਆ ਉਹਦੇ ਅਸੀਂ ਪਹਿਰਾ ਦੇ ਰਹੇ ਹਾਂ ਕ੍ਰਪਸ਼ਨ ਦੇ ਖਿਲਾਫ। ਅੱਛਾ। ਕੀ ਜੀ ਕਹਿ ਦਿੱਤੀ ਹੈ? ਸਟੇਲ ਸਰਕ ਡੀਜ਼ਲ ਕਪਲਾ ਸੀ ਐਸ ਸਮੂਸੀ ਸਿਨਰ ਮੈਡੀਕਲਸ ਡਾਕਟਰ ਕੋਲ ਮੇਲਸ ਹੈ ਨਾ ਉਹ ਉਹਨਾਂ ਵੱਲੋਂ ਵੱਡੇ ਪੱਧਰ ਤੇ ਡੀਲ ਕਪੜਾ ਕੀਤਾ ਗਿਆ ਸੀ ਇਹਦੀ ਸ਼ਿਕਾਇਤ ਅਸੀਂ ਮਾਨਯੋਗ ਸਿਹਤ ਮੰਤਰੀ ਨੂੰ 2 April ਨੂੰ ਕੀਤੀ ਸੀ ਅੱਛਾ ਹਾਂਜੀ ਹਾਂਜੀ ਸਰ ਕੀ ਐਕਸ਼ਨ ਹੋਇਆ ਉਸ ਤੇ ਪਰ ਦੇਖੋ 3 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਠੀਕ ਹੈ ਜੀ ਸਿਹਤ ਵਿਭਾਗ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਗਿਆ ਠੀਕ ਹੈ ਕੱਲ ਮੇਰੀ ਬਾਈਟ ਹੋਈ ਜਦੋਂ ਮੈਂ ਮੁੱਖ ਮੰਤਰੀ ਸਾਹਿਬ ਦਾ ਨਾਮ ਲੈਂਦਾ ਠੀਕ ਹੈ ਜੀ ਉਸ ਤੋਂ ਬਾਅਦ ਹੋਨ ਕਿ ਮੈਨੂੰ ਜਿਆਦਾ ਤਾਂ ਨਹੀਂ ਪਤਾ ਕਹਿੰਦੇ ਆ ਵੀ ਡਾਕਟਰ ਗੁਰਮੀਤ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਠੀਕ ਹੈ ਜੀ ਪਰ ਵਿਜੀਲੈਂਸ ਟੀਮ ਵੱਲੋਂ ਮੈਂਟੋ ਮੈਡੀ ਸਰ ਜਦੋਂ ਮੈਂ ਸ਼ਿਕਾਇਤ ਕੀਤੀ ਵਿਜੀਲੈਂਸ ਨੂੰ 1 5 ਨੂੰ ਉਹਨਾਂ ਵੱਲੋਂ ਨਾਲ ਦੀ ਨਾਲ ਸ਼ੁਰੂਆਤ ਕਰਤੀ ਜਾਂਚ ਦੀ ਹਾਂਜੀ ਸਾਹਮਣੇ ਆਇਆ ਤੇ ਰੁਕੀ ਲੱਗਿਆ ਜਾਂਚ ਸਹੀ ਦਿਸ਼ਾ ਚੱਲੀ ਹੈ ਜਾਂਚ ਸਰ ਬਿਜ਼ਨਸ ਦੀ ਜਾਂਚ ਚੱਲ ਰਹੀ ਹੈ ਮੈਂ ਤਾਂ ਉਦੋਂ ਪਤਾ ਲੱਗੂ ਵੱਡੇ ਘਟਾਲੇ ਆ ਕੋਈ ਮਾੜੇ ਮੋਟੇ ਘਟਾਲੇ ਨਹੀਂ ਕੱਲੇ ਡੀਜ਼ਲ ਦੇ ਵਿੱਚ ਨਹੀਂ ਇਹ ਤੇ ਜਿਹੜਾ ਸਿੱਧਾ ਕਟਿਆ ਗਿਆ ਰੈਸੈਪਸ਼ਨ ਤੇ ਉਹਨਾਂ ਦੇ ਵਿੱਚ ਵੀ ਵੱਡੇ ਘਟਾਲੇ ਹੋਏ ਆ ਅੱਛਾ ਕਿਹੜੇ ਹਸਪਤਾਲ ਦਾ ਮਾਮਲਾ ਹੈ ਸਿਵਲ ਹਸਪਤਾਲ ਬਠਿੰਡਾ ਸਿਵਲ ਹਸਪਤਾਲ ਹਾਂਜੀ ਹਾਂਜੀ ਇੱਕ ਮੈਂ ਤੁਹਾਡੇ ਜਿਹੜੀ ਹੋਰ ਕਹਿਣਾ ਚਾਹਣਾ ਸਰ ਵੀ ਕਈ ਇਥੇ ਸਿਵਲ ਸਰ ਜਾਂਦੇ ਆ ਕੀ ਇਹਨਾਂ ਦੇ ਸਿਵਲ ਸਰ ਜਿੰਨੇ ਖਣੀ ਕੀਤਾ ਹੋਣਾ ਪਹਿਲਾਂ ਪਤਾ ਨਹੀਂ ਸੀ ਕਈਆਂ ਨੂੰ ਵੀ ਕੀ ਕਿਹੜੇ ਸਮੋਣ 8 2024 ਤੋਂ 30 ਅਪ੍ਰੈਲ ਤੱਕ ਕਰੀ ਕੀਤੇ ਗਏ ਆ ਠੀਕ ਹੈ ਹਾਂਜੀ ਹਾਂਜੀ ਤੇ ਕੀ ਲੱਗਦਾ ਤੁਹਾਡੇ ਬਿਆਨ ਦਰਜ ਕੀਤੇ ਵੀ ਨੇ 20 ਲੱਖ ਦੇ ਪਹਿਲਾਂ ਦੋ ਹੀ ਦਰਜ ਹੋਏ ਸਾਰਾ ਜਾਂਚ ਚੱਲੀ ਜਾਂਦੀ ਹੈ ਸਰ ਅੱਛਾ ਹਾਂਜੀ 10 ਦਿਨ ਪਹਿਲਾਂ ਜਾਂਚ ਜੀ ਪੂਰੇ ਜੋਰਾਂ ਨਾਲ ਚੱਲ ਰਹੀ ਆ ਬਿジネス ਦੇੜੇ ਐ ਐਸਐਸਪੀ ਕਪਲਦੇਗ ਬਜੇ ਡੀਐਸਪੀ ਕੁਲਵੰਤ ਸਿੰਘ ਜੀ ਡੀਐਸਪੀ ਸੰਦੀਪ ਸਿੰਘ ਜੀ ਤੇ ਮੈਡਮ ਰਾਜਿੰਦੀਪ कौर ਬਹੁਤ ਵਧੀਆ ਇਮਾਨਦਾਰੀ ਨਾਲ ਕੰਮ ਕਰ ਰਹੇ ਆ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਵੀ ਕਿਵੇਂ ਕਰਨਾ ਜੀ ਉਹ ਆਪਣੇ ਆਪ ਕਰ ਰਹੇ ਆ ਬਹੁਤ ਵਧੀਆ ਕੰਮ ਕਰ ਰਹੇ ਆ ਅੱਜ ਸਿਵਲ ਹਸਪੀਟਲ ਪਹੁੰਚੇ ਸੀ ਇਹ ਇੱਥੇ ਕਿ ਪਰ ਐਥੇ ਤਾਂ ਮੇਰੇ ਕੋਈ ਬਾਈਟ ਲੈਣ ਵਾਸਤੇ ਆਉਣਾ ਸੀ ਚੈਨਲ ਨੇ ਤੇ ਥੋੜਾ ਜਿਹਾ ਮੈਨੂੰ ਰਿਕਾਰਡ ਰਹਿਦਾ ਸੀ ਉਹ ਰਿਕਾਰਡ ਲੈਣ ਵਾਸਤੇ ਪਹੁੰਚੇ ਸੀ ਤੇ ਬਾਕੀ ਸਾਡੇ ਕੋਲ ਰਿਕਾਰਡ ਸਾਰਾ ਹੈਗਾ